ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਬੈਂਗਣ ਦੀ ਲਵਾਈ ਸ਼ੁਰੂ। ਆਹ ਦੇਖ ਲਓ ਜੀ ਬੂਟਾ, ਪੂਰੇ ਸਵਸਥ ਬੂਟੇ ਆ ਆਪਣੇ। ਆਹ ਦੇਖੋ, ਇਹਦੀ ਮੇਨ ਚੀਜ਼ ਦੇਖੋ ਤੁਸੀਂ ਪਹਿਲਾਂ ਵੀ ਇਹਦੀ ਉਹ ਦੇਖ ਲਓ, ਸਪੇਸ ਦੇਖ ਲਓ ਵੀ ਕਿੰਨੀ ਹੈ।
ਵੀ 2 ਫੁੱਟ ਦੇ।
ਆ ਵੀ 2 ਫੁੱਟ ਦੇ ਗੇੜ 'ਚ ਸਪੇਸ ਹੈ ਜੀ। ਇਹ ਤੇ ਜ਼ਿਆਦਾ ਨਹੀਂ ਰੱਖਣੀ, ਇਹ ਤੇ ਘੱਟ ਨਹੀਂ ਰੱਖਣੀ, ਇੰਨੀ ਉਹ ਰੱਖਣੀ ਹੈ ਜੀ ਜੇ ਤੁਸੀਂ ਉਪਜ ਵਧੀਆ ਲੈਣੀ ਹੈ, ਕਿਉਂ ਇਹਦਾ ਬੂਟਾ ਥੋੜ੍ਹਾ ਜ਼ਿਆਦਾ ਹੋ ਜਾਂਦਾ ਜੀ।
ਪਾਉਣਾ ਕਿਆ ਇਹਦੇ 'ਚ?
ਬੂਟਾ ਜ਼ਿਆਦਾ ਹੋਣ ਨਾਲ ਇਹਦੇ 'ਚ ਪਾਉਣਾ ਤਾਂ ਜੀ ਦੇਖੋ ਇੱਦਾਂ ਵੀ ਹਾਲ ਕੁਛ ਨਹੀਂ ਪਾਉਣਾ ਜੀ। ਹਾਲ ਤਾਂ ਇਹ ਜਦ ਤੱਕ ਮਤਲਬ ਪੂਰਾ ਆਪਣੇ ਜਗ੍ਹਾ ਫਿੱਟ ਨਹੀਂ ਕਰ ਲੈਂਦਾ ਜੀ। ਜਦ ਇਹ ਫਿੱਟ ਹੋ ਗਿਆ ਜੀ, ਫਿਰ ਥੋੜ੍ਹਾ ਇਹਦੇ 'ਚ ਬਸ ਪੋਟਾਸ਼ ਹੋ ਗਈ, ਥੋੜ੍ਹਾ ਲੋਹਾ ਹੋ ਗਿਆ, ਬਸ ਇੱਦਾਂ ਦੀਆਂ ਚੀਜ਼ਾਂ, ਆਇਰਨ ਕਹਿ ਦਿੰਦੇ ਜਿਹਨੂੰ ਆਪਾਂ ਖਾਸ ਦੁਕਾਨਾਂ 'ਤੇ। ਲੋਹਾ ਤਾਂ ਚਲੋ ਇੱਕ ਦੇਸੀ ਭਾਸ਼ਾ ਹੋ ਗਈ, ਵੈਸੇ ਇਹਨੂੰ ਆਇਰਨ ਕਹਿੰਦੇ ਆ ਜੀ। ਆਇਰਨ ਨਾਮ ਦੀ ਮਿਲ ਜਾਂਦੀ ਹੈ, ਬੂਸਟਰ ਟਾਈਪ ਹੁੰਦਾ ਉਹ। ਆਹ ਦੇਖੋ ਸਪੇਸ ਇੰਨੀ। ਬਾਕੀ ਇਹਦੇ 'ਚ ਬਾਅਦ 'ਚ ਤਾਂ ਫਿਰ ਦੇਸੀ ਖਾਦ ਵਗੈਰਾ ਹੀ ਪਾਉਂਗੇ ਜੀ। ਇਹਦੀ ਗਰੋਥ ਜ਼ਿਆਦਾ ਹੋਣ ਕਰਕੇ ਵੀ ਸਪੇਸ ਥੋੜ੍ਹੀ ਜ਼ਿਆਦਾ ਦੇਣੀ ਪੈਂਦੀ ਹੈ ਜੀ। ਹੁਣ ਇਹਦੇ 'ਚ ਪਾਣੀ ਵੀ ਅਸੀਂ ਕੱਪ ਨਾਲ ਜਾਂ ਡੱਬੇ ਨਾਲ ਹੀ ਦਊਂਗੇ ਜੀ।
ਪਹਿਲਾਂ ਕਿਆ ਲਾਇਆ ਵਾ?
ਪਹਿਲਾਂ ਤਾਂ ਪਿਆਜ਼ ਹੈ ਜੀ। ਆਹ ਦੇਖੋ ਪਿਆਜ਼ ਹੈ ਤੁਹਾਡੇ ਸਾਹਮਣੇ। ਪਿਆਜ਼ ਦੀ ਵੀ ਸਪੇਸ ਦੇਖ ਲਓ, ਇਹ ਤੇ ਜ਼ਿਆਦਾ ਨਹੀਂ ਦੇਣੀ ਜੀ, ਇੰਨੀ ਉਹ ਦੇਣੀ ਹੈ, ਕਿਉਂ ਇਹ ਤੇ ਜ਼ਿਆਦਾ ਦਊਂਗੇ ਜੀ ਫਿਰ ਪਿਆਜ਼ ਲਾਉਣ ਦਾ ਫਾਇਦਾ ਵੀ ਕੋਈ ਨਹੀਂ ਹੈ। ਆ ਬਾਕੀ ਵੀ ਇਹ ਕਿਆਰੇ ਜ਼ਰੂਰ ਛੋਟੇ ਰੱਖਣੇ ਆ ਜੀ, ਕਿਉਂ ਇੱਦਾਂ ਵੀ ਫਿਰ ਨਹੀਂ ਇੱਧਰੋਂ ਸਪੇਸ ਵੱਜਣੀ ਨਾ ਬੂਟੇ ਦੀ। ਆਹ ਦੇਖੋ ਜੀ, ਲਵਾਈ ਆਪਣਾ ਐਸੀ ਟਾਈਮ ਕਰਨੀ ਹੈ ਜੀ, ਸ਼ਾਮ ਦੇ ਟਾਈਮ, ਕਿਉਂ ਇੱਦਾਂ ਵੀ ਬੂਟਾ ਥੋੜ੍ਹਾ ਆਪਣਾ ਮਤਲਬ ਮੌਸਮ ਦੇ ਹਿਸਾਬ ਨਾਲ ਰਾਤੋਂ ਰਾਤ ਵੀ ਆਪਣਾ ਜੜ ਫੜ ਲਏ ਜੀ, ਸਵੇਰ ਤੱਕ ਕਾਮਯਾਬ ਹੋ ਜੇ।
ਪਾਣੀ ਵੀ ਪਾਉਣਾ ਵੀ?
ਹਾਂ, ਪਾਣੀ ਹੁਣ ਨਾਲੇ ਪਾਉਣਾ ਜੀ। ਬਸ ਪਾਣੀ ਜਿੰਨੇ ਬੂਟੇ ਲੱਗ ਗਏ ਉਹਨਾਂ 'ਚ ਪਾਣੀ ਪਾਉਣਾ ਹੀ ਪਾਉਣਾ। ਹੁਣ ਦੇਖੋ ਸਾਡਾ ਏਰੀਆ ਕਾਫੀ ਹੈ, ਅਸੀਂ 2 ਦਿਨ 'ਚ 3 ਦਿਨ 'ਚ ਹੌਲੀ ਹੌਲੀ ਲਾਵਾਂਗੇ ਜੀ। ਇੱਦਾਂ ਤਾਂ ਹੈ ਨਹੀਂ ਵੀ ਇੱਕ ਦਿਨ 'ਚ ਕਰ ਦੇਣਾ ਸਾਰੀ ਕੰਮ, ਥੋੜ੍ਹਾ ਆਰਾਮ ਤੇ ਕਰੂੰਗੇ ਜੀ। ਬਾਕੀ ਇਹ ਤੋਂ ਬਾਅਦ ਜਿੰਨੀ ਜਗ੍ਹਾ ਇਹ ਲੱਗੂਗੇ ਬੈਂਗਣ ਜੀ, ਉਹ ਤੋਂ ਬਾਅਦ ਫਿਰ ਸ਼ਿਮਲਾ ਮਿਰਚ, ਫਿਰ ਮਿਰਚ ਜੀ। ਇਹ ਆਪਾਂ ਥੋੜ੍ਹੀ ਜਗ੍ਹਾ 'ਤੇ ਜ਼ਿਆਦਾ ਉਪਜ ਲੈ ਸਕਦੇ ਜੀ, 2-3 ਫਸਲਾਂ ਲਾ ਕੇ। ਮੈਂ ਇੱਦਾਂ ਦਾ ਜੀ ਐਕਸਪੀਰੀਅੰਸ ਅਸੀਂ ਸੋਚਦੇ ਵੀ ਚੱਲ ਛੋਟੇ ਮੋਟੇ ਲੋਕਾਂ ਤੱਕ ਪਹੁੰਚੇ ਜੀ। ਚਲੋ ਓਕੇ ਸਰ, thank you ਜੀ। ਸਬਸਕ੍ਰਾਈਬ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਅਸੀਂ ਹੋਰ ਜਾਣਕਾਰੀਆਂ ਇੱਦਾਂ ਦੀਆਂ ਪਹੁੰਚਾਉਂਦੇ ਰਹੀਏ ਜੀ। ਓਕੇ, ਧੰਨਵਾਦ ਜੀ।